ਹਾਂਜੀ, ਅੱਜ ਮੇਰੀ ਗੱਲ ਬਹੁਤ ਧਿਆਨ ਨਾਲ ਸੁਣਿਓ। ਤਿੰਨ ਕੇਸ ਲੈ ਕੇ ਆਈ ਆ ਮੋਹਰੇ ਮੈਂ। ਭੈਣੋ, ਆਪਣੀ ਦਿਮਾਗ ਤੋਂ ਕੰਮ ਲਓ, ਠੀਕ ਆ? ਫਿਰ ਆਮ ਸੋ ਸੌਰੀ, ਤੁਹਾਨੂੰ ਅੱਜ ਦੀ ਵੀਡੀਓ 'ਚ ਬਹੁਤ ਗੱਲਾਂ ਕੌੜੀਆਂ ਲੱਗਣੀਆਂ, ਪਰ ਜਿਹੜੇ ਆ ਡੱਬੂ ਕੁੱਤੇ, ਇਹਨਾਂ ਦੀ ਖਾਤਰਦਾਰੀ ਮੈਂ ਬਹੁਤ ਕਰੂੰਗੀ, ਥੋੜਾ ਰੋਕ ਕੇ ਕਰੂੰਗੀ। ਪਹਿਲਾਂ ਮੈਂ ਤੁਹਾਨੂੰ ਅਵੇਅਰ ਕਰ ਦਵਾਂ। ਪਹਿਲਾ ਕੇਸ ਆਇਆ ਸੀ ਮਲੇਸ਼ੀਆ ਤੋਂ ਉੱਠ ਕੇ ਮੇਰੇ ਕੋਲ। ਇੱਕ ਮਲੇਸ਼ੀਆ ਦੀ ਭੈਣ ਸੀਗੀ ਜਿਹਨੇ ਮੈਨੂੰ ਕਿਹਾ ਕਿ ਕੋਈ ਆਕਲੈਂਡ ਦਾ ਮੁੰਡਾ ਟਰੱਕਿੰਗ ਕਰਦਾ, ਉਹਨੇ ਮੇਰੇ ਨਾਲ ਮੈਨੂੰ ਮਤਲਬ ਕਿ ਮੇਰੇ ਕੋਲ ਆਇਆ, ਮੈਨੂੰ ਫਿਜ਼ੀਕਲੀ ਯੂਜ਼ ਵੀ ਕਰ ਲਿਆ, ਮਲੇਸ਼ੀਆ 'ਚ ਘੁੰਮ ਕੇ ਗਿਆ, ਮੇਰੇ ਨਾਲ ਗੱਲਾਂ ਮਾਰਦਾ ਸੀਗਾ। ਬਟ ਦੀਦੀ, ਹੁਣ ਮੈਨੂੰ ਲੱਗਦਾ ਡੇਢ ਸਾਲ ਬਾਅਦ ਮੈਨੂੰ ਸ਼ੱਕ ਪਿਆ ਆ, ਡੇਢ ਸਾਲ ਬਾਅਦ ਸ਼ੱਕ ਪਿਆ ਕਿ ਉਹ ਵਿਆਹਿਆ ਹੋਇਆ ਆ, ਉਹ ਵਿਆਹਿਆ ਹੋਇਆ ਆ ਤੇ ਉਹਦੇ ਇੱਕ ਬੱਚਾ ਆ, ਕਿਉਂਕਿ ਉਹ ਘਰ ਵਿੱਚ ਗੱਲ ਨਹੀਂ ਕਰਦਾ, ਉਹ ਬਾਹਰ ਜਾ ਕੇ ਗੱਲ ਕਰਦਾ ਆ। ਓਕੇ, ਕਹਿੰਦੀ ਦੀਦੀ ਇਨਵੈਸਟੀਗੇਟ ਕਰੋ। ਹੁਣ ਮੈਂ ਕਿੱਦਾਂ ਇਨਵੈਸਟੀਗੇਟ ਕਰ ਲਾਂ ਇਸ ਚੀਜ਼ ਨੂੰ? ਜਦੋਂ ਤੁਸੀਂ ਰਿਲੇਸ਼ਨ ਬਣਾਉਂਦੇ ਹੋ, ਉਦੋਂ ਤੁਸੀਂ ਮੈਨੂੰ ਥੋੜੀ ਪੁੱਛਿਆ ਸੀਗਾ, ਹਨਾ? ਫਿਰ ਤੁਸੀਂ ਗਲਤੀ ਵੀ ਤਕੜੀ ਕਰ ਲਈ। ਤੁਸੀਂ ਪਹਿਲਾਂ ਇਨਵੈਸਟੀਗੇਟ ਕਰਨਾ ਹੁੰਦਾ ਆ ਕਿਸੇ ਨਾਲ ਰਿਲੇਸ਼ਨ ਚ ਆਉਣ ਤੋਂ ਪਹਿਲਾਂ। ਫਿਰ ਮੈਂ ਉਸ ਭੈਣ ਨੂੰ ਵੀ ਕਹਿਤਾ, ਮੈਂ ਕਿਹਾ ਦੇਖ ਭੈਣ, ਤੈਨੂੰ ਵੀ ਕੋਈ ਲਾਲਚ ਹੋਊਗਾ ਕਿ ਤੂੰ New Zealand ਆਏਂਗੀ, ਤੈਨੂੰ ਨਹੀਂ ਝਾਂਸੇ ਦਿੱਤੇ ਹੋਏ, ਮੈਂ ਤੈਨੂੰ New Zealand ਬੁਲਾਉਂਗਾ। ਕਿਸੇ ਨੇ ਨਹੀਂ ਬੁਲਾਣਾ ਹੁੰਦਾ ਇਦਾਂ। ਮੈਂ ਕਿਹਾ ਗੱਲ ਇਹ ਆ ਕਿ ਮੈਂ ਇਹ ਨਹੀਂ ਕਿ ਕੋਈ ਮੇਰੇ ਕੋਲ ਉੱਠ ਕੇ ਆਉਂਦਾ ਤਾਂ ਮੈਂ ਉਹਨੂੰ ਕਹਿ ਦਿੰਦੀ ਵੀ ਹਾਂ, ਤੇਰੀ ਦਰਦ ਭਰੀ ਕਹਾਣੀ ਮੈਂ ਤੇਰੀ ਪੋਸਟ ਕਰਦੀ ਆ ਨਾ। ਜਿੱਥੇ ਕੋਈ ਗਲਤ ਹੁੰਦਾ, ਮੈਂ ਉਹਨੂੰ ਉੱਥੇ ਸਟਾਪ ਕਰ ਦਿੰਦੀ ਆ ਵੀ ਨਹੀਂ ਭਾਓ, ਇੱਥੇ ਤੁਸੀਂ ਗਲਤ ਹੋ, ਮੈਂ ਸਟੋਰੀ ਕਾਹਦੀ ਪਾਵਾਂ ਤੁਹਾਡੀ। ਦੂਜਾ ਕੇਸ ਆਇਆ, New Zealand ਦੀ ਕੁੜੀ ਸੀਗੀ ਜਿਹਨੂੰ ਟਰੰਗੇ ਦੇ ਮੁੰਡੇ ਨੇ ਯੂਜ਼ ਕੀਤਾ, ਮੋਟਲ ਦੇ ਵਿੱਚ ਲੈ ਕੇ ਗਿਆ, ਉਹਦੇ ਨਾਲ ਸੈਕਸ ਵਗੈਰਾ ਕੀਤਾ, ਫਿਰ ਉਹਦੀ ਬਾਂਹ ਮਰੋੜੀ, ਉਹਦੇ ਥੱਪੜ ਮਾਰੇ। ਉਸ ਕੁੜੀ ਕੋਲ ਨਾ ਫੋਟੋਆਂ ਨਾ ਉਹਦੀ ਕੋਈ, ਉਹਨੂੰ ਇੰਸਟਾ ਤੋਂ ਬਲੌਕ ਕਰ ਗਿਆ, ਟਿਕਟੌਕ ਤੋਂ ਬਲੌਕ ਕਰ ਗਿਆ, ਸਾਰੇ ਪਾਸਿਓਂ ਬਲੌਕ ਕਰ ਗਿਆ। ਇਹ ਹੈਗੇ ਟਰੰਗੇ ਦੇ ਲੱਛਣ, ਠੀਕ ਆ? ਟਰੰਗੇ, ਕੁੜੀ ਕਿਸੇ ਹੋਰ ਪਾਸੇ ਦੀ, ਮੁੰਡਾ ਟਰੰਗੇ ਦਾ ਸੀਗਾ। ਫਿਰ ਉਹਦਾ ਵਿਚਾਰੀ ਦੇ ਵਿਚਾਰੀ ਨੂੰ ਉਹਦਾ ਐਡਰੈਸ ਵੀ ਨਹੀਂ ਪਤਾ ਸੀਗਾ। ਤੀਜਾ ਕੇਸ ਹੁਣ ਮੇਰੇ ਕੋਲ ਇਹ ਆਇਆ ਕਿ ਇੱਕ ਮੁੰਡਾ ਟਰੰਗੇ ਦਾ ਆ ਤੇ ਉਹਨੇ ਕੀ ਕੀਤਾ, ਉਹ ਵਿਆਹਿਆ ਬੁਇਆ ਸੀਗਾ, ਪਤਾ ਨਹੀਂ ਉਹਦਾ ਕੋਈ ਕੀ ਲੱਛਣ ਚੱਲਦੇ ਪਏ ਉਹਦੀ ਵਾਈਫ ਨਾਲ। ਉਹਨੇ ਨਾ ਮਾਰਿਆ ਜੰਪ ਆਸਟ੍ਰੇਲੀਆ, ਉਸ ਕੁੜੀ ਨੂੰ ਝਾਂਸੇ 'ਚ ਰੱਖਿਆ ਸੱਤ ਮਹੀਨੇ, ਉਹਦੇ ਨਾਲ ਉਹਨਾਂ ਰਿਲੇਸ਼ਨ ਚਲਾਇਆ ਆਪਣਾ। ਤਿੰਨ ਦਿਨ ਆਸਟ੍ਰੇਲੀਆ ਉਹਦੇ ਕੋਲ ਰਹਿ ਕੇ ਆਇਆ, ਉਹਨਾਂ ਫਿਜ਼ੀਕਲ ਰਿਲੇਸ਼ਨ ਬਣਾਏ, ਉਹਨੇ ਆਪਣੇ ਘਰੇ ਵੀ ਦੱਸਤਾ ਕੁੜੀ ਨੇ, ਸਾਰੇ ਪਾਸੇ ਉਹਨੇ ਰੌਲਾ ਪਾਤਾ। ਤੇ ਉਸ ਤੋਂ ਬਾਅਦ ਦੋਨੋਂ ਜਾਣੇ ਆ, ਕਹਿੰਦੀ ਵੀ ਮੈਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਇੱਥੇ ਤੈਨੂੰ ਟਰੰਗੇ ਟੀਪੂ ਕੀ ਕੋਈ ਕੁੜੀ ਕਿਉਂ ਨਹੀਂ ਮਿਲੀ? ਕਹਿੰਦਾ ਇੱਥੇ ਨਾ ਜ਼ਿਆਦਾ ਬੋਲਣ ਵਾਲੀਆਂ ਆ, ਬਕਵਾਸ ਕਰਦੀਆਂ ਵਾ ਤੇ ਜਾਂ ਚੰਗੀਆਂ ਨਹੀਂ ਹੈਗੀਆਂ, ਜਿੱਦਾਂ ਇਹ ਬਹੁਤ ਚੰਗੇ ਆ ਡੱਬੂ ਕੁੱਤੇ, ਦੱਸਦੀ ਮੈਂ ਇਹਨਾਂ ਦਾ ਹਾਲ। ਉਹਨੂੰ ਏਦਾਂ ਗੱਲਾਂ ਕਰਕੇ ਤੇ ਉਹਨੂੰ ਝਾਂਸੇ 'ਚ ਲਿਆ। ਫਿਰ ਹੁਣ ਜਦੋਂ ਨਾ ਫਿਜ਼ੀਕਲ ਹੋ ਗਿਆ, ਸਾਰਾ ਕੁਝ ਹੋ ਗਿਆ, ਹੁਣ ਕੀ ਕੀਤਾ, ਉਹਨੂੰ ਬਲੌਕ ਕਰਤਾ, ਆਪਣੇ ਘਰਦਿਆਂ ਤੋਂ ਵੀ ਬਲੌਕ ਕਰਾਤਾ। ਉਹ ਕਹਿੰਦੀ ਮੈਂ ਉਹਦੀ ਮਾਮ ਨਾਲ ਵੀ ਗੱਲ ਕੀਤੀ ਆ, ਉਹਨੇ ਵੀ ਮੈਨੂੰ ਬਲੌਕ ਕਰਤਾ, ਪਿਓ ਨੇ ਵੀ ਬਲੌਕ ਕਰਤਾ। ਕਹਿੰਦੀ ਮੈਂ ਆਪਣੇ ਸਾਰੇ ਰਿਸ਼ਤੇਦਾਰਾਂ 'ਚ ਰੌਲਾ ਪਾ ਬੈਠੀ ਆ ਵੀ ਮੇਰੀ ਕਿੰਨੀ ਇਨਸਲਟ ਆ ਦੀਦੀ। ਕਹਿੰਦੀ ਮੈਂ ਡਿਵੋਰਸ ਸੀਗੀ, ਉਹ ਵੀ ਕਹਿੰਦਾ ਮੈਂ ਡਿਵੋਰਸਡ ਆ, ਬਟ ਮੈਂ ਜੋ ਇਨਵੈਸਟੀਗੇਸ਼ਨ ਕੀਤੀ ਆ, ਉਹ ਮੁੰਡਾ ਡਿਵੋਰਸ ਨਹੀਂ ਹੈਗਾ, ਠੀਕ ਆ? ਉਹ ਮੁੰਡਾ ਡਿਵੋਰਸ ਨਹੀਂ ਹੈਗਾ। ਤੁਹਾਨੂੰ ਇਹ ਪਤਾ ਨਹੀਂ ਕਿੰਨੀ ਬ੍ਰੈਡ ਕ੍ਰੰਬਿੰਗ ਕਰਦੇ, ਤੁਹਾਨੂੰ ਬੈਂਚਿੰਗ ਕਰਦੇ ਆ, ਤੁਸੀਂ ਫੇਰ ਇਹਨਾਂ ਦੀਆਂ ਗੱਲਾਂ 'ਚ ਆ ਰਹੀਆਂ ਹੋ। ਹੁਣ ਮੈਂ ਭੈਣਾਂ ਨੂੰ ਇੱਕ ਇੱਕ ਕੌੜੀ ਗੱਲ ਕਹਿਣ ਲੱਗੀ ਆਮ ਸੋ ਸੌਰੀ। ਆਪਣੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੁੰਦੀ ਆ। ਸੁੱਥਣ ਲਾਣ ਤੋਂ ਪਹਿਲਾਂ ਸੌ ਵਾਰ ਸੋਚਿਆ ਕਰੋ ਕਿ ਇਹ ਬੰਦਾ ਤੁਹਾਨੂੰ ਯੂਜ਼ ਕਰਨ ਆਇਆ ਕਿ ਨਹੀਂ ਆਇਆ। ਪਹਿਲਾਂ ਇਨਵੈਸਟੀਗੇਟ ਕਰਿਆ ਕਰੋ, ਫਿਰ ਸੁੱਥਣ ਲਾਇਆ ਕਰੋ।
ਸਮਝ ਆਈ? ਕਿਉਂਕਿ ਕਿਉਂਕਿ ਇਹ ਬੰਦੇ ਤੁਹਾਨੂੰ ਬੈਕਅਪ ਰੱਖ ਕੇ ਚੱਲਦੇ ਆ, ਉਹਨਾਂ ਨਾਲ ਹੋਰ ਵੀ ਕੁੜੀਆਂ ਲਾਈਨ 'ਚ ਲੱਗੀਆਂ ਹੁੰਦੀਆਂ ਆ, ਠੀਕ ਆ? ਫਿਰ ਤੁਸੀਂ ਕਹਿ ਦਿੰਦੇ ਹੋ ਸਾਡੇ ਨਾਲ ਰੇਪ ਹੋ ਗਿਆ। Rape is a different scenario. ਤੁਸੀਂ ਕਹਿੰਦੇ ਹੋ ਜ਼ਬਰਦਸਤੀ ਕੀਤੀ ਸਾਡੇ ਨਾਲ। ਨਹੀਂ, ਜਦੋਂ ਤੁਸੀਂ ਆਪਣੀ ਪਰਮਿਸ਼ਨ ਦਿੱਤੀ, ਅਥਾਰਟੀ ਦੇ ਨਾਲ ਉਹਨੇ ਤੁਹਾਡੇ ਨਾਲ ਕੀਤਾ, ਤੁਸੀਂ ਆਪਣੀ ਪਰਮਿਸ਼ਨ ਨਾਲ ਸੁੱਥਣ ਲਾਈ, ਉਹਦੇ ਵਿੱਚ ਕੋਈ ਜ਼ਬਰਦਸਤੀ ਨਹੀਂ, ਉਹ 'ਚ ਤੁਸੀਂ ਪਰਮਿਸ਼ਨ ਦੇ ਨਾਲ ਕੀਤਾ ਸਾਰਾ ਕੁਝ, because you are not a baby. ਤੁਸੀਂ ਬੱਚੀਆਂ ਨਹੀਂ ਹੋ ਕਿ ਤੁਹਾਡੇ ਨਾਲ ਕੋਈ ਜ਼ਬਰਦਸਤੀ ਕਰਕੇ ਚੱਲ ਜਾਏ। ਜੇ ਤੁਹਾਡਾ ਘਰ ਵਾਲਾ ਵੀ ਤੁਹਾਡੇ ਨਾਲ ਜ਼ਬਰਦਸਤੀ ਨਹੀਂ ਕਰ ਸਕਦਾ, ਤੁਹਾਡਾ ਘਰ ਵਾਲਾ ਵੀ ਤੁਹਾਡੇ ਨਾਲ ਜ਼ਬਰਦਸਤੀ ਨਹੀਂ ਕਰ ਸਕਦਾ ਜਦੋਂ ਤੱਕ ਤੁਸੀਂ ਨਹੀਂ ਚਾਹੁੰਦੀਆਂ। ਇੱਕ ਡਿਫਰੈਂਟ ਸਿਨੈਰੀਓ ਦੱਸਦੀ ਆ, ਜਦ ਤੱਕ ਤੁਹਾਨੂੰ ਕੋਈ ਡਰਿੰਕ ਚ ਪਿਆ ਕੇ ਕੁਝ ਮਿਲਾ ਨਹੀਂ ਦਿੰਦਾ, ਠੀਕ ਆ, ਤੁਸੀਂ ਬੇਹੋਸ਼ ਹੋ, ਤੁਹਾਡੇ ਨਾਲ ਕੋਈ ਕੁਝ ਕਰ ਗਿਆ, then we called ਕਿ ਜ਼ਬਰਦਸਤੀ ਹੋਈ ਆ, ਤੁਹਾਡੇ ਨਾਲ ਰੇਪ ਹੋਇਆ ਆ। ਵਿਦਆਊਟ ਐਨੀ ਤੁਸੀਂ ਐਲੀਗੇਸ਼ਨ ਲਾ ਦਿਓ ਕਿ ਰੇਪ ਹੋ ਗਿਆ, ਹੋ ਗਿਆ। ਜਦੋਂ ਤੁਹਾਡਾ ਮੈਡੀਕਲ ਟੈਸਟ ਹੋਣਾ, then ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਉੱਥੇ, ਤੁਸੀਂ ਪਰਮਿਸ਼ਨ ਨਾ ਕੀਤਾ। ਸੋ ਦਿਮਾਗ ਤੋਂ ਕੰਮ ਲਓ ਮੇਰੀਓ ਭੈਣੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਮੈਂ ਪਤਾ ਨਹੀਂ ਕਿੰਨਿਆਂ ਨੂੰ ਇਹ ਵੱਲ ਸਮਝਾਉਣੀ ਆ। ਕਿਸੇ ਵੀ ਕੰਟਰੀ 'ਚ ਬੈਠੇ ਹੋ, ਕੰਟਰੀ ਤੋਂ ਆਊਟ ਜਾ ਜਾ ਕੇ ਰਿਲੇਸ਼ਨਸ਼ਿਪ ਨਾ ਬਣਾਓ। ਸੋਸ਼ਲ ਮੀਡੀਆ ਸਿੱਕ ਆ ਯਾਰ, ਸੋਸ਼ਲ ਮੀਡੀਆ ਤੇ ਨਾ ਰਿਲੇਸ਼ਨ ਬਣਾਓ। ਤੁਹਾਡੇ ਆਲੇ ਦੁਆਲੇ ਕੀ ਮੁੰਡੇ ਹੈ ਨਹੀਂ? ਤੁਹਾਡੇ ਫੈਮਿਲੀ ਦੇ ਵਿੱਚ ਮੁੰਡੇ ਹੈ ਨਹੀਂ? ਤੁਸੀਂ social media, TikTok TikTok Insta, Facebook, Snapchat, ਇਹਦੇ ਤੇ ਰਿਲੇਸ਼ਨ ਬਣਾਉਣੇ ਬੰਦ ਜਿੱਦਣ ਕਰ ਦੂੰਗੀ ਆ ਨਾ, ਉਦਣ ਤੁਹਾਡਾ ਸਾਰਾ ਕੁਝ ਸਿਸਟਮ ਸੈੱਟ ਹੋ ਜਾਣਾ ਆ। ਕਿਸੇ ਦੀ ਬ੍ਰੈਡ ਕ੍ਰੰਬਿੰਗ 'ਚ ਨਾ ਆਓ। ਕਿਸੇ ਨੇ ਤੁਹਾਨੂੰ ਕਮਿਟਮੈਂਟ ਦੇ ਕੇ ਪੂਰੀ ਨਹੀਂ ਕਰਨੀ। ਹਰ ਕੋਈ ਬੈਂਚਿੰਗ ਕਰਦਾ ਪਿਆ ਤੁਹਾਡੇ ਨਾਲ। ਬੈਂਚਿੰਗ ਮਤਲਬ ਤੁਹਾਨੂੰ ਬੈਕਅਪ ਬੈਕਅਪ ਲੈ ਕੇ ਚੱਲਦਾ ਪਿਆ ਤੁਹਾਨੂੰ। ਸਮਝ ਲੱਗੇ? ਉਹਨਾਂ ਦੇ ਕੋਲ ਹੋਰ ਬਹੁਤ ਆਪਸ਼ਨ ਹੁੰਦੀਆਂ। ਉਹ ਹੁੰਦੇ ਆ ਨਹੀਂ ਮਿਲੀ ਆ, ਆਪਾਂ ਇੱਕ ਹੱਡੀ ਦੀ ਤਰ੍ਹਾਂ, ਕੁੱਤਾ ਹੁੰਦਾ ਨਾ ਕੁੱਤਾ, ਇਹ ਕੁੱਤੇ ਨੇ, ਕੁੱਤਾ ਹੱਡੀ ਲੈ ਕੇ ਤੁਰਦਾ, ਉਹ ਕਿ ਪਹਿਲਾਂ ਖੇਡਦਾ ਹੱਡੀ ਦੇ ਨਾਲ, ਹੱਡੀ ਨਾਲ ਖੇਡ ਖੁੜ ਕੇ ਜਿੰਨੀ ਕੁ ਖਾਧੀ ਗਈ ਖਾਧੀ ਗਈ, ਬਾਕੀ ਯੂਜ਼ ਐਂਡ ਥਰੋ। ਇਹ ਸਾਨੂੰ ਉਹ ਚੀਜ਼ਾਂ ਲੈ ਕੇ ਚੱਲਦੇ ਆ। ਤੇ ਜਿੰਨੀਆਂ ਮੇਰੀਆਂ ਭੈਣਾਂ ਆਸਟ੍ਰੇਲੀਆ 'ਚ ਬੈਠੀਆਂ ਆ, ਕੈਨੇਡਾ 'ਚ ਬੈਠੀਆਂ, ਮਲੇਸ਼ੀਆ 'ਚ ਬੈਠੀਆਂ ਆ, ਜਾਂ ਕਿਤੇ ਵੀ ਸਿੰਗਾਪੁਰ ਕਿਤੇ ਬੈਠੀਆਂ, ਜਿਹੜੇ ਮੁੰਡੇ ਤੁਹਾਨੂੰ ਝਾਂਸੇ ਦੇ ਰਹੇ ਤੁਹਾਨੂੰ ਇੱਥੇ ਬੁਲਾ ਲੂੰਗੇ, ਕਿਸੇ ਨੇ ਵੀ ਤੁਹਾਨੂੰ New Zealand 'ਚ ਨਹੀਂ ਬੁਲਾਉਣਾ। ਇੱਥੇ ਦੇ ਰੂਲ ਬਹੁਤ ਸਟ੍ਰਿਕਟ ਨੇ, ਇੱਥੇ ਦੇ ਰੂਲ ਬਹੁਤ ਸਟ੍ਰਿਕਟ ਨੇ। ਐ ਕੋਈ ਮਾਮੇ ਇਮੀਗ੍ਰੇਸ਼ਨ 'ਚ ਭੂਆ ਫੁੱਫੜ ਦੇ ਮਾਸੇ ਦੇ ਮੁੰਡੇ ਨਹੀਂ ਬੈਠੇ ਕਿ ਆ ਜੀ ਲਵਾਈ ਮੇਰੀ ਨਾਲ ਦੀ ਦਾ ਵੀਜ਼ਾ ਤੇ ਤੁਹਾਡਾ ਵੀਜ਼ਾ ਐ ਆ ਜਾਊਗਾ। ਕਿਸੇ ਨੇ ਨਹੀਂ ਲਵਾਉਣਾ ਤੁਹਾਡਾ ਵੀਜ਼ਾ। ਔਰ ਰਹੀ ਗੱਲ ਆ ਟਰੰਗੇ ਤੇ ਟੀਪੂਕੀ ਵਾਲਿਆਂ ਦੀ, ਮੈਂ ਇਹਨਾਂ ਲਈ ਵਰਡ ਨਹੀਂ ਯੂਜ਼ ਕਰਨਾ ਚਾਹੁੰਦੀ। ਇਹ ਬਦਨਾਮ ਤਾਂ ਕੁੜੀਆਂ ਨੂੰ ਕਰਦੇ ਆ, ਜਿੰਨੇ ਟਰੰਗੇ ਟੀਪੂਕੀ 'ਚ ਬੈਠੇ ਸਾਰੇ ਬਦਨਾਮ ਨੇ, ਸਾਰੇ ਡੱਬੂ ਕੁੱਤੇ ਨੇ।
ਇਹ ਸਟੂਡੈਂਟ ਆਏ ਆ, ਸਟੂਡੈਂਟਾਂ ਦੀ ਲਾਈਫ ਦੇ ਵਿੱਚ ਆ ਜਿਹੜੇ ਅ, ਅ, ਮੈਂ ਹੁਣ ਸਿੱਧੀਆਂ ਸੁਣਾਉਂਗੀ, ਸੱਚ ਸੱਚ ਹੀ ਹੁੰਦਾ। ਜਿਹੜੇ ਆਹ ਐਕ੍ਰੈਡਿਟਡ ਵੀਜ਼ਿਆਂ ਤੇ ਵੀ ਆਏ ਆ, ਇਹਨਾਂ ਨੇ ਮੋਰਨਾ ਯੂਜ਼ ਕਰਨੀ ਆ ਜਾਂ ਇਹਨਾਂ ਨੇ ਪੰਜਾਬਣਾ ਯੂਜ਼ ਕਰਨੀਆਂ ਆ, ਇਹਨਾਂ ਨੇ ਵਿਆਹੀਆਂ ਵੀ ਯੂਜ਼ ਕਰਨੀਆਂ, ਬੱਚੇ ਵਾਲੀਆਂ ਨਾਲ ਵੀ ਰਹਿਣ ਜਾਣਗੇ। ਇਹ ਸਿੱਧੀ ਗੱਲ ਕਹੂੰਗੀ, ਇਹਨਾਂ ਨੇ ਲੈਣੇ ਵੀਜ਼ੇ, ਪਤਾ ਹੈ ਵੀ ਉਹ ਪਹਿਲਾਂ ਪੱਕੀਆਂ ਬੈਠੀਆਂ ਆ, ਪੇਰੈਂਟਸ ਨਾਲ ਰਲੇ ਹੋਏ ਆ। ਕੁੜੀਓ, ਸਾਵਧਾਨ ਹੋ ਜਾਓ, ਮੈਂ ਤੁਹਾਨੂੰ ਦੱਸੀ ਜਾਨੀ ਆ, ਇਹਨਾਂ ਨੇ ਇਹੀ ਕੰਮ ਕਰਨੇ ਆ। ਤੇ ਜਿੰਨੇ ਉੱਥੇ ਬੈਠੇ ਹੋਏ ਆ, ਸਾਰੇ ਟਰਮਾਡੋਲ ਦੇ ਨਾਲ ਟੁੰਨ ਹੁੰਦੇ ਆ। ਜਿੰਨੇ ਖੇਤਾਂ 'ਚ ਕੰਮ ਕਰਦੇ, ਇਹਨਾਂ ਨੇ ਦੋ ਦੋ ਤਿੰਨ ਤਿੰਨ ਟਰਮਾਡੋਲ ਦਿਨ ਦੀਆਂ ਆਪਣੇ ਅੰਦਰ ਚਾੜੀਆਂ ਹੁੰਦੀਆਂ ਆ। ਉਸ ਤੋਂ ਬਾਅਦ ਇਹਨਾਂ ਦਾ ਮੈਂ ਰੂ- ਤੁਹਾਨੂੰ ਰੂਟੀਨ ਦੱਸ ਦਿੰਨੀ ਆ। ਸਾਰਾ ਦਿਨ ਕੰਮ ਕਰਨ ਤੋਂ ਬਾਅਦ 'ਚ ਇਹਨਾਂ ਨੇ ਰਾਤ ਨੂੰ ਡੱਟ ਖੋਲ ਕੇ ਬਹਿ ਜਾਣਾ ਹੁੰਦਾ ਸ਼ਰਾਬ ਦੇ, ਬੀਅਰਾਂ ਦੇ। ਉਸ ਤੋਂ ਬਾਅਦ ਇਹਨਾਂ ਨੇ ਲਾਉਣੇ ਆ ਬੌਂਗ ਲਾਣੇ ਆ ਇਹਨਾਂ ਨੇ ਭੰਗ ਦੇ, ਅੱਖਾਂ ਕੱਢ ਕੇ ਲਾਲ, ਜਿਨ੍ਹਾਂ ਦੇ ਨਾਲ ਇਹ ਚੈਟਿੰਗਾਂ ਕਰਦੇ ਪਏ ਹੁੰਦੇ ਆ। ਫਿਰ ਉਹਨਾਂ ਨਾਲ ਫਲਰਟਿੰਗ ਕਰਨ ਲਈ ਇਹਨਾਂ ਨੇ ਕੱਲੇ ਕੱਲੇ ਦੀ ਚੈਟ ਕੱਢੀ ਜਾਣੀ ਆ, ਫੁੱਲੀਆਂ ਦੇ ਸਾਨੂੰ ਸਿੱਟੀ ਜਾਣੀਆਂ ਆ ਤੇ ਤੁਸੀਂ ਫੁੱਲੀਆਂ 'ਚ ਆਉਂਦੀਆਂ ਪਈਆਂ ਆ। ਤੁਹਾਡੇ ਤੁਹਾਨੂੰ ਹੁੰਦਾ ਕਿ ਇਹਨੇ ਕਹਿਤਾ, ਹਾਂ ਤੁਸੀਂ ਤਾਂ ਬਹੁਤ ਸੋਹਣਾ ਕੰਮ ਕਰਦੇ ਆ ਟਿਕਟੌਕ ਤੇ, ਤੁਸੀਂ ਬਹੁਤ ਸੋਹਣਾ ਬੋਲਦੇ ਆ, ਤੁਸੀਂ ਤਾਂ ਇਹ ਸੋਹਣੀ ਬੜੀ ਲੱਗਦੀ ਆ, ਤੇ ਤੁਹਾਡੇ ਦਿਲ 'ਚ ਕੀ ਲੱਡੂ ਫੁੱਟਦੇ ਆ ਵੀ ਮੈਂ ਤਾਂ ਮੇਰੇ ਤੋਂ ਵੱਡੀ ਤਾਂ ਕੋਈ ਹੈ ਹੀ ਨਹੀਂ। ਓਏ ਓਏ ਓਏ, ਮੇਰੀ ਗੱਲ ਸੁਣੋ, ਤੁਹਾਡੀ ਨਿਗਾਹ ਦੇ ਵਿੱਚ ਤੁਸੀਂ ਆਪ ਚੰਗੀਆਂ ਹੋਣੀਆਂ ਚਾਹੀਦੀਆਂ, ਆਪਣੇ ਆਪ ਨੂੰ ਸੋਹਣੀਆਂ ਲੱਗਣੀਆਂ ਚਾਹੀਦੀਆਂ। ਹੋਰ ਕੋਈ ਤੁਹਾਨੂੰ ਕੀ ਕਹਿ ਰਿਹਾ ਆ, ਤੁਹਾਨੂੰ ਉਹ ਮੈਟਰ ਨਹੀਂ ਕਰਨਾ ਚਾਹੀਦਾ। ਤੁਸੀਂ ਕਿਸੇ ਨੂੰ ਚੰਗੀਆਂ ਲੱਗੋ, ਦੋ ਦੋ ਗਾਲਾਂ ਕੱਢ ਕੇ ਦੇਖ ਲਿਓ, ਉਹੀ ਕੁੜੀ ਦੋ ਮਿੰਟਾਂ ਬਾਅਦ ਗਸਤੀ ਲੱਗਣ ਲੱਗ ਪੈਣੀ ਇਹਨਾਂ ਨੂੰ। ਤੁਸੀਂ ਜਦੋਂ ਤੁਹਾਨੂੰ ਫੁੱਲੀਆਂ ਪਾ ਰਹੇ ਹੋਗੇ ਨਾ, ਤੁਸੀਂ ਮੋਹਰੇ ਇਹਨਾਂ ਦੀ ਇਨਸਲਟ ਕਰਕੇ ਦੇਖਿਓ, ਦੋ ਮਿੰਟ 'ਚ ਫੋਨ ਕੱਟ ਕੇ ਗਾਲਾਂ ਕੱਢਣਗੇ, ਤੂੰ ਤਾਂ ਭੈਣ ਚੋਦ ਗਸਤੀ ਆ, ਤੂੰ ਤਾਂ ਐ ਆ, ਤੂੰ ਤਾਂ ਉਹ ਆ। ਮੈਂ ਸੱਚ ਸੁਣਾ ਰਹੀ ਆ। ਇਹਨਾਂ ਦੀਆਂ ਫੁੱਲੀਆਂ ਚਾਣਾ ਬੰਦ ਕਰੋ। ਜਿੰਨੇ ਟਰੰਗੇ 'ਚ ਬੈਠੇ, ਤਿੰਨ ਕੇਸ ਆ ਗਏ ਮੇਰੇ ਕੋਲ, ਇੱਕ ਆਕਲੈਂਡ ਦਾ, ਦੋ ਟਰੰਗੇ ਦੇ। ਇਹ ਜਿੰਨੇ ਟਰੰਗੇ ਟੀਪੂ ਕੀ ਬੈਠੇ, ਸਭ ਅਨਪੜ੍ਹ ਗਵਾਰ ਨੇ, ਟਰਮਾਡੋਲ ਖਾਣ ਵਾਲੇ, ਕਾਮਨੀਆਂ ਖਾਣ ਵਾਲੇ, ਨਸ਼ੇ ਨਾਲ ਟੁੰਨ ਹੁੰਦੇ ਆ ਇਹ ਸਾਰਾ ਦਿਨ ਕੰਮ ਦੇ ਵਿੱਚ, ਤੇ ਸ਼ਾਮ ਨੂੰ ਇਹਨਾਂ ਨੂੰ ਕਾਮ ਚੜਿਆ ਹੁੰਦਾ ਆ। ਫਿਰ ਤਾਂ ਇਹ ਬੁੱਢੀਆਂ ਵੀ ਨਹੀਂ ਛੱਡਦੇ ਹੈਗੇ, ਬੁੱਢੀਆਂ ਵੀ ਲੈ ਆਉਂਦੇ ਆ, ਕਿਤੇ ਦੀ ਕਿਤੋਂ ਆ ਜਾਂਦੀਆਂ ਆ, ਕਦੇ ਕੋਈ ਹੇਸਟਿੰਗ ਤੋਂ, ਕੋਈ ਵਾਕਾਟਾਨੇ ਤੋਂ। ਤੋਂ ਤੋਂ ਬਚ ਕੇ ਬਚ ਕੇ ਰਹੋ ਥੋੜਾ ਜਿਹਾ ਇਹਨਾਂ ਦੇ ਕੋਲੋਂ, ਗੰਦੇ ਨੇ, ਸੌ ਸੌ ਬਿਮਾਰੀਆਂ ਲੱਗੀਆਂ ਹੋਈਆਂ ਇਹਨਾਂ ਨੂੰ, ਹੱਥਾਂ 'ਚ ਹੀ ਕਲਮੀਡੀਆ ਲਈ ਫਿਰਦੇ ਆ ਇਹ, ਔਰ ਤੁਹਾਨੂੰ ਪਤਾ ਵੀ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ। ਤੁਸੀਂ ਫਿਰ ਕਿੱਦਾਂ ਯਕੀਨ ਕਰ ਲੂੰਗੇ ਕਿ ਇੱਕ ਵੱਖਰੀ ਕੰਟਰੀ ਤੋਂ ਆ ਰਿਹਾ? ਟੀਪੂ ਕੀ ਟੰਗ- ਟਰੰਗੇ 'ਚ ਇੰਨਾ ਗੰਦ ਆ, ਤੁਸੀਂ ਸੋਚ ਨਹੀਂ ਸਕਦੀਆਂ ਹੈਗੀਆਂ। ਸਮਝ ਲੱਗੀ? ਇਹ ਤੁਹਾਨੂੰ ਬੈਂਚਿੰਗ ਰੱਖਦੇ ਆ, ਬੈਕਅਪ ਰੱਖਦੇ ਆ, ਠੀਕ ਆ? ਤੁਹਾਨੂੰ ਕੀ ਲੱਗਦਾ ਇਹ ਤਾਂ ਸ਼ਾਮ ਨੂੰ ਪੰਜ ਪੰਜ ਛੇ ਛੇ ਜਾਣੇ ਇੱਥੇ ਇਹ- ਇਹ ਇੱਕ ਇੱਕ ਉਹ ਜਿਹੜੀਆਂ ਬਾਹਰ ਤੁਰੀਆਂ ਫਿਰਦੀਆਂ ਹੁੰਦੀਆਂ ਆ ਦੂਸਰੀ ਐਥਨਿਸਿਟੀ ਦੀਆਂ, ਉਹਨਾਂ ਨਾਲ ਲੱਗੇ ਹੁੰਦੇ ਆ, ਗੱਡੀਆਂ 'ਚ ਲੱਗੇ ਹੁੰਦੇ ਗੰਦ ਪਾਉਣ। ਤੁਸੀਂ ਕਾਹਤੇ ਨਹੀਂ ਗੱਲ ਸਮਝਦੀਆਂ ਮੇਰੀ? ਇਹ ਤੁਹਾਨੂੰ ਬਚਾ ਰਹੀ ਆ ਮੈਂ, ਤੁਸੀਂ ਮੇਰੀ ਗੱਲ ਨਹੀਂ ਸੁਣ ਰਹੀਆਂ। ਇਹ ਨਸ਼ੇ ਪੱਤੇ ਦੇ ਮਾਰੇ ਬੰਦੇ ਹੁੰਦੇ, ਖਾੜ ਇਹਨਾਂ ਕੋ ਹੁੰਦਾ ਨਹੀਂ ਹੈਗਾ, ਭੰਗੀ ਹੈਗੇ, ਭੰਗ ਪੀ ਕੇ ਸਾਰਾ ਦਿਨ ਕੰਮ ਤੇ ਲੱਗੇ ਰਹਿੰਦੇ, ਉਹ ਵੀ ਨਹੀਂ ਹੁੰਦਾ ਇਹਨਾਂ ਦੇ ਕੋਲੋਂ। ਇਹਨਾਂ ਨੂੰ ਕਹਿ ਦੋ ਵੀ ਉਹ ਪੋਲਾਂ ਤੋਂ ਉਹ ਖਿੱਚ ਲਓ, ਇਹਨਾਂ ਕੋਲ ਸਾਰੇ ਦਿਨ ਦੇ ਵਿੱਚ ਇੱਕ ਲਾਈਨ ਪੂਰੀ ਨਹੀਂ ਹੋਣੀ ਹੈਗੀ। ਹੁਣ ਸਾਰੇ ਨਾ ਉੱਠ ਕੇ ਆ ਜਿਓ, ਮੈਂ ਭੰਗੀਆਂ ਦੀ ਗੱਲ ਕਰ ਰਹੀ ਆ ਤੇ ਮੈਂ ਦੂਜਿਆਂ ਦੀ ਜਿਹੜੇ ਕਾਮਨੀਆਂ ਖਾ ਖਾ ਕੇ ਲੱਗੇ ਹੁੰਦੇ ਆ, ਕਿਉਂਕਿ ਇਹਨਾਂ ਦੇ EMPLOYER ਇਹਨਾਂ ਨੂੰ ਟਰਮਾਡੋਲ ਤੇ ਲਾਇਆ ਹੁੰਦਾ ਆ ਵੀ ਭਰਾਵਾ ਕਾਲਜ ਰਹਿੰਦੇ ਟਰਮਾਡੋਲ ਖਾ ਤੇ ਕੰਮ ਕਰ ਯਾਰ, ਤੇ ਘੰਟੇ ਦੇ ਤੇ ਪੈਸੇ ਲੈ।
ਸੋ ਆਪਣੇ ਸਵਾਨ ਦੀ ਸ- ਇਹ ਡੱਬੂ ਕੁੱਤੇ ਨੇ, ਟਪੋਰੀ ਨੇ, ਇਹ ਉੜਦੇ ਲਫਾਫੇ ਨੇ, ਇਹਨਾਂ ਤੋਂ ਦੂਰ ਰਹੋ। ਟੀ ਪੁੱਕੀ ਟਰੰਗੇ ਦੇ ਮੁੰਡਿਆਂ ਲਈ ਮੈਂ ਵਰਡ ਯੂਜ਼ ਨਹੀਂ ਕਰਨਾ, ਕਿਉਂਕਿ ਸਟੋਰੀਆਂ ਇਦਾਂ ਦੀਆਂ ਆ ਰਹੀਆਂ, ਤੁਸੀਂ ਕੁੜੀਆਂ ਨੂੰ ਯੂਜ਼ ਕਰ ਰਹੇ ਹੋ, ਛਿੱਤਰ ਨਾ ਖਾ ਲਈਓ। ਜਿਹੜੀ ਭੈਣ ਹੁਣ ਉੱਠ ਕੇ ਆਉਂਦੀ ਆ, ਪਲੀਜ਼ ਫੋਟੋ ਪ੍ਰੋਵਾਈਡ ਕਰੋ, ਨਾਲ ਇਹਨਾਂ ਦਾ ਨਾਮ ਪ੍ਰੋਵਾਈਡ ਕਰੋ। ਜਿਹੜਾ ਵੀ ਟਰੰਗੇ ਆ, ਵਿਆਹੇ ਵਰੇ ਵੀ ਨਹੀਂ ਹਟ ਰਹੇ ਹੈਗੇ। ਇਹਨਾਂ ਦਾ ਜਲੂਸ ਵਿੱਚ ਜੇ ਕਢਾਉਣਾ ਆ ਤਾਂ ਚੰਗੇ ਤਰੀਕੇ ਨਾਲ ਕਢਵਾਉਂਗੀ, ਟੈਨਸ਼ਨ ਨਾ ਲਓ, ਵਿਦ ਪੁਲਿਸ ਨਾਲ ਜਾਏਗੀ ਵੀ ਜੇ ਇਹ ਤੁਹਾਨੂੰ।